KHABAR HUN TAK ਚੈਨਲ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਦੀਪਾ ਤੇ ਇਸ ਵਕਤ ਅਸੀਂ ਮੌਜੂਦ ਹਾਂ ਵਾਰਡ ਨੰਬਰ 20 ਦੇ ਨੌਜਵਾਨ ਯੁਵਾ ਨੇਤਾ, ਜਿਹਨੂੰ ਅਸੀਂ ਕਹਿ ਸਕਦੇ ਹਾਂ, ਅਮਨ ਅਰੋੜਾ ਨਾਲ। ਇਸ ਟਾਈਮ ਤੇ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਤੇ ਵਿਸ਼ਵਾਸ ਦਿਖਾਉਂਦਿਆਂ ਇਹਨੂੰ 20 ਵਾਰਡ ਤੋਂ ਟਿਕਟ ਦਿੱਤੀ ਆ। ਟੱਕਰ ਕਾਂਟੇ ਦੀ ਆ, ਕਿਉਂਕਿ ਜਿਹੜੇ ਇਹਨਾਂ ਦੇ ਉਮੀਦਵਾਰ ਆ ਉਹ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਆ। ਪਹਿਲੀ ਵਾਰੀ ਅਮਨ ਅਰੋੜਾ ਨੇ ਇਲੈਕਸ਼ਨ ਲੜਨ ਦਾ ਪ੍ਰਣ ਲਿਆ ਵਾ ਤੇ ਪਾਰਟੀ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ ਵਾ। ਆਓ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਤੁਹਾਡਾ ਜੀ।
ਕੁਲਦੀਪ ਸਿੰਘ ਜੀ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਸਰਦਾਰ ਹਰਜੀਤ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਤਰਨਤਾਰਨ ਭਾਰਤੀ ਜਨਤਾ ਪਾਰਟੀ ਅਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਭਾਰਤੀ ਜਨਤਾ ਪਾਰਟੀ 20 ਨੰਬਰ ਵਾਰਡ ਦੀ ਟਿਕਟ ਦੇ ਕੇ ਨਵਾਜਿਆ ਵਾ ਜੀ।
ਕਿਵੇਂ ਦੇਖਦੇ ਹੋ, ਕਾਂਟੇ ਦੀ ਟੱਕਰ ਆ, 20 ਨੰਬਰ ਵਾਰਡ ਆ, ਜਿਹੜੇ ਵਿਰੋਧੀ ਆ ਉਹ ਪੁਰਾਣੇ ਮੰਝੇ ਹੋਏ ਖਿਡਾਰੀ ਆ?
ਵੇਖੋ ਜੀ, ਅਸੀਂ ਵੇਖਦੇ ਹਾਂ ਜੀ ਵੀ ਇੱਕ ਵਾਰ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਨੂੰ ਦੇਣਾ ਚਾਹੀਦਾ ਜੀ। ਬਾਕੀ ਵਾਰਡ ਨੰਬਰ 20 ਦੀ ਗੱਲ ਕਰੀਏ ਜੀ, ਅਸੀਂ ਇੱਥੇ 5-7 ਸਾਲ ਤੋਂ ਮੈਂ ਵਾਰਡ ਨੰਬਰ 20 'ਚ ਵਿਚਰਦਾ ਆ ਰਿਹਾ ਜੀ ਤੇ ਮੇਰੇ ਤੇ ਭਾਰਤੀ ਜਨਤਾ ਪਾਰਟੀ ਨੇ ਵਿਸ਼ਵਾਸ ਕਰਕੇ ਮੈਨੂੰ ਟਿਕਟ ਦਿੱਤੀ ਹੈ ਜੀ ਵੀ ਇਹ ਟਿਕਟ ਮੈਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਊਂਗਾ ਜੀ।
ਮੁਸ਼ਕਲਾਂ ਦੀ ਗੱਲ ਕੀਤੀ ਜਾਵੇ, ਮੁੱਦੇ ਕੀ ਨੇ? ਮੱਛੀ ਵਾਲਾ ਬਾਜ਼ਾਰ ਹੁਣ ਜਾ ਕੇ ਬਣਿਆ, ਇਲੈਕਸ਼ਨ ਕਰਕੇ ਬਣਿਆ ਵਾ ਕਿ ਜਾਂ ਪਹਿਲਾਂ ਹੀ ਇਹਦਾ ਜਿਹੜਾ ਹੋ ਗਿਆ ਸੀ, ਪਾਸ ਹੋ ਗਈ ਇਹ, ਕਿ ਜਾਂ ਇਲੈਕਸ਼ਨ ਕਰਕੇ ਇਹਦਾ ਇਹ ਪਾਰਟੀ ਬਣਾਇਆ ਗਿਆ? ਕਿਉਂਕਿ ਲੰਮਾ ਸਮਾਂ ਹੋ ਗਿਆ, ਮੇਰੇ ਖਿਆਲ 10 ਤੋਂ 15 ਸਾਲ ਹੋ ਗਏ ਇਹ ਬਾਜ਼ਾਰ ਬਣਿਆ ਹੀ ਨਹੀਂ। ਹੋਰ ਕਿਹੜੀ ਕਿਹੜੀ ਸਮੱਸਿਆਵਾਂ ਨਾਲ ਹੈਗੀ ਜਿਹਨੂੰ ਤੁਸੀਂ ਪਹਿਲ ਦੇ ਆਧਾਰ ਤੇ ਲੈ ਕੇ ਚੱਲੋਗੇ?
ਸਮੱਸਿਆ ਇਹ ਵਾ ਜੀ, ਵੇਖੋ, ਇੱਕ ਬਾਜ਼ਾਰ ਇਹਨਾਂ ਨੇ ਬਣਾ ਦਿੱਤਾ ਗਿਆ ਜੀ। ਸਿਰਫ ਇੱਕ ਬਾਜ਼ਾਰ ਦੀ ਆਪਾਂ ਗੱਲ ਕਰੀਏ, ਇਹ 10 ਸਾਲ ਤੋਂ ਇਹ ਸਮੱਸਿਆ ਹੀ ਬਾਜ਼ਾਰ ਦੀ ਤੇ 3 ਸਾਲ ਹੋ ਗਏ ਸਰਕਾਰ ਬਣੀ ਨੂੰ। ਉਦੋਂ ਇਹ ਕੁੰਭਕਰਨ ਦੀ ਨੀਂਦ ਸੁੱਤੇ ਸੀ, ਉਦੋਂ ਨਹੀਂ ਇਹਨਾਂ ਨੂੰ ਪਤਾ ਸੀ ਵੀ ਗਲੀਆਂ ਦੇ ਵਿੱਚ ਸੀਵਰੇਜ ਭਰ ਗਏ ਆ ਜੀ, ਅਸੀਂ ਕੱਢਣੇ ਆ ਜੀ, ਲਾਈਟਾਂ ਜਗਾਉਣੀਆਂ ਵਾ ਜੀ, ਸੜਕਾਂ ਬਣਾਉਣੀਆਂ ਵਾ ਜੀ, ਗਲੀਆਂ ਬਣਾਉਣੀਆਂ ਵਾ ਜੀ। ਛੋਟੇ ਛੋਟੇ ਲੋਕਾਂ ਦੇ ਇਹ ਮੁੱਦੇ ਹੁਣ ਬਹੁਤ ਵੱਡੇ ਲੋਕ ਇਹਨਾਂ ਨੂੰ ਸਮਝਣ ਲੱਗ ਪਏ ਆ ਕਿ ਇਹ ਮੁੱਦੇ ਬਹੁਤ ਵੱਡੇ ਆ ਕਿਤੇ। ਪਰ ਇਹ ਮੁੱਦੇ ਕੋਈ, ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਵਾਂ, ਇਹ ਮੁੱਦੇ ਵੱਡੇ ਨਹੀਂ, ਇਹ ਲੀਡਰ ਹੀ ਇਹਨਾਂ ਮੁੱਦਿਆਂ ਨੂੰ ਵੱਡੇ ਕਰ ਦਿੰਦੇ ਆ ਵੀ ਉਹਨਾਂ ਦੇ ਦਰਵਾਜ਼ਿਆਂ ਤੇ ਆਪਾਂ ਜਾ ਕੇ ਤਰਲੇ ਮਾਰੀਏ ਤੇ ਫਿਰ ਉਹ ਇਹ ਕੰਮ ਕਰਾਉਣ। ਤੇ ਜਦੋਂ 10 ਸਾਲ ਇਹ ਆਪਣੀ ਸਰਕਾਰਾਂ ਕੁੰਭਕਰਨ ਦੀ ਨੀਂਦ ਸੁੱਤੀਆਂ ਸੀ, ਉਦੋਂ ਨਹੀਂ ਇਹਨਾਂ ਨੂੰ ਪਤਾ ਸੀ ਬਾਜ਼ਾਰ ਬਣਾਉਣੇ ਆ। ਅੱਜ 50, 100, 200, 500 ਟੈਲਾਂ ਲਾ ਕੇ ਬਾਜ਼ਾਰ ਬਣਾਤਾ ਜੀ ਇਹਨਾਂ ਨੇ। ਉਹਦਾ ਫਾਇਦਾ ਕੀ ਹੈ ਜੀ? ਲੋਕ ਸਭ ਸਮਝਦੇ ਆ ਜੀ ਕਿਹੜਾ ਉਹਨਾਂ ਦਾ ਸੇਵਾਦਾਰ ਆ ਤੇ ਕਿਹੜਾ ਉਹਨਾਂ ਦਾ ਲੀਡਰ ਬਣ ਕੇ ਆਪਣੀਆਂ ਕੋਠੀਆਂ ਦੇ ਵਿੱਚ ਬਹਿ ਜਾਂਦੇ ਬਾਅਦ ਚੋਂ ਇਹ।
ਕੀ ਵੋਟਰ ਤੁਹਾਨੂੰ ਵੋਟ ਕਿਉਂ ਪਾਉਣ?
ਵੇਖੋ ਜੀ, ਆਪਾਂ ਗੱਲ ਦਿੱਲੀ ਦੀ ਕਰੀਏ ਜੀ, ਵੇਖੋ ਦਿੱਲੀ ਇੱਕ ਇਹੋ ਜਿਹੀ ਆਪਣੀ ਸਟੇਟ ਰਾਜਧਾਨੀ ਹੈ ਜੀ ਆਪਣੀ, ਵੀ ਉੱਥੇ ਹਰ ਇੱਕ ਸਟੇਟ ਦਾ ਜਿਹੜਾ ਵਾ ਬੰਦਾ ਉੱਥੇ ਵਸਦਾ ਜੀ। ਕੁਛ ਪੰਜਾਬ ਤੋਂ ਗਏ ਹੋਏ ਆ ਜੀ, ਕੁਛ ਹਰਿਆਣੇ ਤੋਂ ਗਏ, ਕੁਛ ਯੂਪੀ ਤੋਂ ਗਏ।
ਜਦੋਂ ਉਹ ਹਰਿਆਣੇ ਵਾਲੇ, ਰਾਜਸਥਾਨ ਵਾਲੇ, ਯੂਪੀ ਵਾਲੇ ਆਪਣੇ ਪਿਛੋਕੜ ਪਿੰਡ ਸ਼ਹਿਰ ਜਾਂਦੇ ਆ, ਉਹ ਵੇਖਦੇ ਆ ਇੱਥੇ ਭਾਰਤੀ ਜਨਤਾ ਪਾਰਟੀ ਆ ਤੇ ਵੇਖੋ ਇੱਥੇ ਕਿੰਨੀ ਡਿਵੈਲਪਮੈਂਟ ਆ। ਤੇ ਦਿੱਲੀ ਦੇ ਵਿੱਚ 10 ਸਾਲ ਤੋਂ ਇਹ ਝੂਠ ਦੀ ਸਰਕਾਰ ਆਪਾਂ ਚਲਾ ਰਹੇ ਆ, ਇੱਥੇ ਤੇ ਕੋਈ ਡਿਵੈਲਪਮੈਂਟ ਨਹੀਂ ਆ। ਉੱਥੋਂ ਦੇ ਲੋਕਾਂ ਨੇ ਐਰਕੀ ਪੂਰਾ ਪ੍ਰਣ ਕਰ ਲਿਆ ਸੀ ਵੀ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਬਾਕੀ ਸੂਬਿਆਂ ਦੇ ਵਾਂਗੂ ਵਧੀਆ ਤੇ ਡਿਵੈਲਪ ਕਰਨਾ ਵਾ। ਹੁਣ ਤੁਸੀਂ ਵੇਖੋ, 2 ਦਿਨ ਪਹਿਲੋਂ ਸਹੁੰ ਚੁੱਕੀ ਗਈ ਆ, ਸੀਐਮ ਨੇ ਸਹੁੰ ਚੁੱਕੀ ਆ ਉੱਥੋਂ ਦੇ ਜੀ। ਉਹ ਨਾਲ ਹੀ ਕੱਲ ਯਮੁਨਾ ਦੇ ਕਿਨਾਰੇ ਜਾ ਕੇ ਇੱਕ ਸਹੁੰ ਚੁੱਕ ਕੇ ਆਏ, ਸਭ ਤੋਂ ਪਹਿਲਾ ਕੰਮ ਯਮੁਨਾ ਸਾਫ਼ ਕਰਨ ਦਾ ਹੋਊਗਾ। ਇਸੇ ਤਰ੍ਹਾਂ ਲੋਕਾਂ ਨੇ ਵੀ ਹੁਣ ਪੰਜਾਬ 'ਚ ਮਨ ਬਣਾ ਲਿਆ ਬਈ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਹੀ ਜ਼ਰੂਰ ਦੇਣਾ ਵਾ। ਤੇ ਬਾਕੀ ਤੁਸੀਂ ਕੁਲਦੀਪ ਜੀ ਵੇਖੋ ਵੀ ਜਿਹੜੇ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਇੱਕ ਵਾਰੀ ਸਰਕਾਰ ਆ ਜਾਂਦੀ ਆ, ਉਹ ਸੂਬੇ ਚੋਂ ਬਾਅਦ ਚੋਂ ਜਾਂਦੀ ਨਹੀਂ। ਡਿਵੈਲਪਮੈਂਟ ਦੇ ਕੰਮ ਹੀ ਇੰਨੇ ਕਰਾਉਂਦੀ ਆ ਕਿ ਲੋਕ ਕਹਿੰਦੇ ਨਹੀਂ, ਲੋਕਾਂ ਦਾ ਬਾਕੀ ਰਵਾਇਤੀ ਪਾਰਟੀਆਂ ਤੋਂ ਮੋਹ ਹੀ ਭੰਗ ਕਰ ਦਿੰਦੀ ਆ ਵੀ ਇੱਕ ਵਾਰੀ ਬੀਜੇਪੀ ਦੀ ਸਰਕਾਰ ਤੁਸੀਂ ਵੀ ਪੰਜਾਬ 'ਚ ਲਿਆਓ, ਇੰਨੀ ਕੁ ਡਿਵੈਲਪਮੈਂਟ ਕਾਰੋਬਾਰ ਹੋਣਗੇ ਲੋਕਾਂ ਕੋਲ, ਲੋਕਾਂ ਕੋਲ ਦੂਜੇ ਸੂਬਿਆਂ ਦੀ ਜਾਂ ਬਾਹਰਲੇ ਮੁਲਕ ਜਾਣ ਦੀ ਕੋਈ ਆਪਸ਼ਨ ਹੀ ਨਹੀਂ ਹੋਊਗੀ। ਲੋਕ ਕਹਿਣਗੇ ਅਸੀਂ ਇੱਥੇ ਹੀ ਬਹੁਤ ਸੁਖੀ ਹਾਂ।
ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਖੜਾੜੇ ਆ, ਆਜ਼ਾਦ ਵੀ ਖਲੋਤਾ ਵਾ, ਕਿੰਨਾ ਮੁਕਾਬਲਾ ਗਿਣਦੇ ਹੋ, ਕੀ ਲੱਗਦਾ ਵਾ ਕਿੰਨੀ ਕੁ ਟੱਕਰ ਹੋਏਗੀ?
ਵੇਖੋ ਜੀ, ਟੱਕਰ ਜਿੱਤਣ ਤੋਂ ਪਹਿਲਾਂ ਤੇ ਕੋਈ ਵੀ ਨਹੀਂ ਕਹਿ ਸਕਦਾ ਜੀ ਵੀ ਮੈਂ ਆਮ ਆਦਮੀ ਪਾਰਟੀ ਤੋਂ ਢਿੱਲਾ ਵਾਂ ਜੀ, ਮੈਂ ਆਜ਼ਾਦ ਤੋਂ ਢਿੱਲਾ ਵਾਂ ਜੀ, ਮੈਂ ਕਾਂਗਰਸ ਪਾਰਟੀ ਤੋਂ ਢਿੱਲਾ ਵਾਂ ਜੀ। ਬੇਨਤੀ ਮੇਰੀ ਇਹ ਵਾ, ਮੈਂ ਆਪਣੇ ਵਾਰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਸ ਵਾਰ ਆਪਾਂ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਭਰਾ ਆਪਣੇ ਨੂੰ ਵਾਰਡ ਨੰਬਰ 20 ਚੋਂ ਕਾਮਯਾਬ ਕਰੋ, ਤਾਂ ਜੋ ਮੈਂ ਤੁਹਾਡੀ ਹਰ ਟਾਈਮ ਸੇਵਾ ਦੇ ਵਿੱਚ ਹਾਜ਼ਰ ਰਵਾਂ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਅਮਨ ਅਰੋੜਾ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਯੁਵਾ ਚਿਹਰਾ ਨੇ, ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਵਾਲਾ ਇੱਕ ਵਾਕਈ ਹੀ ਜੁਝਾਰੂ ਵਰਕਰ ਹੀ, ਜਿਹਨੂੰ ਪਾਰਟੀ ਨੇ ਆਪਣਾ ਚੋਣ ਨਿਸ਼ਾਨ ਕਮਲ ਦਾ ਫੁੱਲ ਦੇ ਕੇ ਨਵਾਜਿਆ ਵਾ, ਟਿਕਟ ਦਿੱਤੀ ਗਈ ਆ। ਤਾਂ ਲੋਕਾਂ ਦੇ ਹੱਥ ਵਿੱਚ ਆ। ਅਸੀਂ ਵੀ ਆਪਣੇ ਜਿਹੜੇ ਵਾਰਡ ਨੰਬਰ 20 ਦੇ ਜਿਹੜੇ ਵੋਟਰ ਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਸ ਵਾਰਡ ਦੇ ਵਿੱਚ ਜਿਹੜੇ ਬੜੇ ਪੁਰਾਣੇ ਕੰਮ ਜਿਹੜੇ ਰਹਿੰਦੇ ਆ, ਤੱਕ ਨਹੀਂ ਹੋਏ, ਤਾਂ ਆਸ ਆ ਭਾਰਤੀ ਜਨਤਾ ਪਾਰਟੀ ਐਰਕਾਂ ਨਗਰ ਕੌਂਸਲ ਆਪਣੀ ਜਿੱਤ ਪ੍ਰਾਪਤ ਕਰਕੇ ਇਸ ਵਾਰਡਾਂ ਦੇ ਕੰਮ ਜ਼ਰੂਰ ਕਰਾਏਗੀ। ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ।